ਦਿੰਦੇ ਹਰ ਇੱਕ ਪਿੰਡ ਦੇ ਕੰਪਿਊਟਰ ਸੈਂਟਰ ਤੇ ਹੋਈ ਲੁੱਟ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਲਗਦੀ 5 ਲੈਪਟਾਪ ਇੱਕ ਲੈਪਟਾਪ ਤੇ 5 ਮੋਬਾਈਲ ਫੋਨ ਲੈ ਗਏ ਆ ਇਹ ਜਿਹੜੀ ਆ ਲੋਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਚੰਦਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਹਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਮੱਕਾ ਪੁਛ ਨੌਜਵਾਨ 1.5 ਲੱਖ ਦੀ ਨਗਦੀ ਤੇ ਪੰਜ ਮੋਬਾਈਲ ਫੋਨ ਲੈ ਕੇ ਹੋਏ ਫਰਾਰ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਆ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟ ਖੋਹਣ ਦਾ ਅੰਜਾਮ ਦਿੰਦੇ ਨੇ ਅੱਜ ਜਿਹੜੀ ਬੜੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਿਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁਦੀ ਸਰਕਾਰ ਨੂੰ ਬੇਨਤੀ ਆ ਕਿ ਇਹਲੇ ਰੋੜ ਆ ਮੋੜ ਆ ਇਹਨਾਂ 'ਸੇ ਸੀਸੀਟੀ ਵੀ ਕੈਮਰੇ ਲੱਗਣੇ ਚਾਹੀਦੇ ਆ ਹਾਲ ਦੀ ਘੜੀ ਸਿਰਫ ਸਰਪ੍ਰੋਹ ਹੋਈ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਗਨਪੁਆਇੰਟ ਤਿੰਨ ਦੇ ਕੋਲੋਂ ਕੈਸ਼ ਜਿਹੜਾ ਕੋਕੀ ਚਲੇ ਗਿਆ ਗੁਰਦਾਸਪੁਰ ਦੇ ਪਿੰਡ ਖੈਰਾ ਕਲਾ ਵਿਖੇ ਇੱਕ ਕੰਪਿਊਟਰ ਸੈਂਟਰ ਤੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਵੱਲੋਂ ਕਰੀਬ 1.5 ਲੱਖ ਲਗਦੀ ਅਤੇ ਪੰਜ ਮੋਬਾਈਲ ਫੋਨ ਲੈ ਕੇ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਉੱਥੇ ਹੀ ਪੀੜਤ ਦੁਕਾਨਦਾਰ ਜਗਰਾਦ ਸਿੰਘ ਨੇ ਦੱਸਿਆ ਕਿਉਂ ਰਜਾਨਾ ਦੀ ਤਰ੍ਹਾਂ ਆਪਣੇ ਸੈਂਟਰ 'ਚ ਆਪਣਾ ਕੰਮ ਕਰ ਰਹੇ ਸਨ ਕਿ ਅਚਾਨਕ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਪੰਜ ਨੌਜਵਾਨ ਆਏ ਤੇ ਦੋ ਬਾਹਰ ਖੜੇ ਹੋ ਗਏ ਜਦਕਿ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਅੰਦਰ ਦਾਖਲ ਹੋ ਕੇ ਪਿਸਤੌਲ ਦੀ ਨੋਕ ਤੇ ਜੋ ਨਕਦੀ ਉਹਨਾਂ ਕੋਲ ਕਰੀਬ 1.5 ਲੱਖ ਰੁਪਏ ਸੀ ਦੀ ਲੁੱਟ ਕੀਤੀ ਉਸ ਨਾਲ ਉਹਨਾਂ ਦੇ ਦੋ ਮੋਬਾਈਲ ਫੋਨ ਅਤੇ ਤਿੰਨ ਗ੍ਰਾਹਕਾਂ ਦੇ ਮੋਬਾਈਲ ਫੋਨ ਅਤੇ ਲੈਪਟਾਪ ਦੀ ਲੁੱਟ ਕਰ ਫਰਾਰ ਹੋ ਗਏ ਉੱਥੇ ਹੀ ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਉਦੋਂ ਮੌਕੇ ਤੇ ਪਹੁੰਚੇ ਡੀਐਸਪੀ ਫਤੇਗੜ ਚੂੜੀਆ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਆ ਕੇ ਜਾਂਚ ਕੀਤੀ ਜਾ ਰਹੀ ਹੈ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ جاری ਹੈ ਤੇ ਜਲਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ આરોપીਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਤਿ ਸ਼੍ਰੀ ਅਕਾਲ ਜੀ ਮੇਰਾ ਪਿੰਡ ਖੈਰਾ ਕਲਾ ਜਿੱਥੇ ਵਾਰਦਾਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੂਬਾ ਗੈਂਦਨ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰਦੇ ਆ ਤੇ ਪੈਸਾ ਦਾ ਲੈਣ ਦੇਣ ਕਰਦੇ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਲਗਦੀ 5 ਲੈਪਟਾਪ ਇੱਕ ਲੈਪਟਾਪ ਤੇ 5 ਮੋਬਾਈਲ ਖੋ ਕੇ ਲੈ ਗਏ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਾਰ ਦੇ ਉਹ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੇ ਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵਿੱਚ ਆ ਗਿਆ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਆ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਖੋਵਾਂ ਦਾ ਇਨਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜੇ ਗਲਤ ਅੰਸਰਾਂ ਨੂੰ ਅਸਰਾਰਤੀ ਅੰਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਟੈਕਸਾਦਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪ ਵੀ ਕੋਈ ਨਾ ਸੱਚਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ ਤੇ ਬਿਲਕੁਲ ਵਧੀਆ ਉਥੇ ਲਾਲ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਲ ਆਰਡਰ ਕਿਤੇ ਲੁੱਟ ਹੋ ਰਹੀ ਹੈ ਕਿਤੇ ਕਿਤੇ ਲੁੱਟ ਹੋ ਰਹੀ ਹੈ ਹਾਂਜੀ ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਕਿ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਖਣ ਡਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਕਸੋਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਡਿਆ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਆ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁੱਦੀ ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਆ ਇਨਾ ਨੂੰ ਪਤਾ ਲੱਗ ਸਕੇ ਕਿ ਇਹਨਾਂ ਤੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ ਇੱਕ ਖਰਾ ਗਲਮੰਡ ਦੇ ਵਿੱਚ ਇੱਕ ਜਿਹੜਾ ਜਗਰਾ ਸਿੰਘ ਨਾਂ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇੱਥੇ ਪੈਨਸ਼ਨ ਫੇਰਾ ਬਣਦਾ ਵਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਘੜੀ ਸਿਰਫ ਸਰਪੋਹੀ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਆ 1.3 ਦੇ ਕੋਲੋਂ ਕੈਸ਼ ਜਿਹੜਾ ਖੋ ਕੇ ਉਹ ਚਲੇ ਗਿਆ। ਉਹ ਅਸੀਂ ਲੱਗੇ ਆਂ, ਟੀਮਸ ਲੱਗੀਆਂ, ਜਲਦੀ ਹੀ ਫੋਲ ਦੇਵਾਂਗੇ। ਸਰ ਅੰਦੇ ਰੈਕਟੀ ਵੀ ਕੀਤੀ ਗਈ ਹੈ। ਉਸ ਚੈੱਕ ਕਰ ਰਹੇ ਆਂ ਜੀ ਸਾਰਾ ਅਜੇ ਨਹੀਂ ਜਲਦੀ ਜੀ ਅਸੀਂ ਤੁਹਾਨੂੰ ਦੱਸ ਸਕਦੇ ਵੀ ਰੈਕੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ ਹੈ। ਉਹ ਸਾਰਾ ਅਸੀਂ ਦੇਖ ਰਹੇ ਆਂ ਸਾਰਾ। ਸਰ ਸੀਸੀਟੀਵੀ ਜੀ ਲੱਗੀ। ਸਾਰਾ ਕੋਈ ਆਪਣੇ ਟੈਕਨਿਕਲ ਤਰੀਕੇ ਨਾਲ ਸੀਸ ਹੋਰ ਵੀ ਕਈ ਚੀਜ਼ਾਂ ਹੈ ਗਿਆ। ਸਿਰਫ ਸਿਸੀਟੀਵੀ ਨਹੀਂ, ਹੋਰ ਵੀ ਕਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਆਂ। ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜਰੂਰ ਜਲਦੀ ਅਸੀਂ ਇਹ ਟ੍ਰੇਸ ਕਰ ਲਾਂਗੇ ਸਰ ਜੀ ਬਰਾਸ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਗਿਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਖੁਦ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰ ਦਿੱਤਾ ਇਹ ਛੜਕਦੇ ਹੁੰਦੀਆਂ ਕਿ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੇਰੇ ਤਾਂ ਟਾਈਮ ਦੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਸ ਵਾਰਾ ਲਾਸਟ ਪਿੰਡ ਬੰਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਅਡਜੋਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਨੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਤੁਹਾਡੀ ਐਂਟਰੀ ਫਟੇਗਾ ਨਹੀਂ ਉਹ ਉਹ ਤਾਂ ਸਾਈਡ ਤੇ ਆਇਆਦਾ ਨਾ ਬੇਸਿਕਲੀ ਇਹ ਜਿਹੜਾ ਕਹਿੰਦਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡੋਂ ਉਹਨਾਂ ਦਾ ਰੂਟ ਬਣਿਆ ਉਹ ਸੀ ਉਧਰੋਂ ਸਾਰਾ ਦੇਖ ਰਹੇ ਆ ਕਰ ਰਹੇ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇਨਸੀਡੈਂਟ ਦੀ ਮੇਰੇ ਧ ਫਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਹੈ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਹੈ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਸੇ ਤੇ ਸਾਡਾ ਜਿਹੜਾ ਐਸਐਚਓ ਨ ਚੌਕੀਂ ਚਾ ਦੋਨੇ ਉੱਥੇ ਸੀਗੇ ਪੈਰੈਂਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਉਹਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਰ